ਅਸੀਂ ਖੁੱਲ੍ਹ ਕੇ ਗੱਲ ਕੀਤੀ ਸੀ ਕਿ ਇਹ ਮੰਗ ਇਹ ਲਗਾਤਾਰ ਲੰਮੇ ਸਮੇਂ ਤੋਂ ਜਿਹੜੇ ਆ ਇਹ ਵੱਖ-ਵੱਖ ਆਗੂ ਕਰ ਰਹੇ ਨੇ, ਪੁਲਿਸ ਅਧਿਕਾਰੀ ਕਰ ਰਹੇ ਨੇ, ਤੇ ਲਿਬਰਲ ਸਰਕਾਰ ਹਾਲੇ ਤੱਕ ਕੁਝ ਵੀ ਇਹਦੇ ਉੱਤੇ ਐਕਸ਼ਨ ਨਹੀਂ ਲਿਆ। ਇਸ ਮੰਗ ਦੇ ਉੱਪਰ ਉਹਨਾਂ ਨੇ ਇਹ ਕਾਰਵਾਈ ਜਿਹੜੀ ਨਹੀਂ ਕੀਤੀ ਹੈ। ਸੋ ਕੱਲ ਇਸ ਮੁੱਦੇ ਤੇ ਦੇਖੀਏ ਤਾਂ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਆਗੂ ਨੇ, ਪਹਿਲਾਂ ਤਾਂ ਪੀਅਰ ਪੋਲੀਵਰ ਸਾਹਿਬ ਨੇ, ਤਾਂ ਫਿਰ ਉਹਨਾਂ ਦੇ ਜਿਹੜੇ ਸ਼ੈਡੋ ਮਿਨਿਸਟਰ ਨੇ ਪਬਲਿਕ ਸੇਫਟੀ ਦੇ ਫਰੈਂਕ ਕਪੋਟੋ ਸਾਹਿਬ ਜਿਹੜੇ ਨੇ, ਸੋ ਇਹ ਦੋਵਾਂ ਆਗੂਆਂ ਵੱਲੋਂ ਕੱਲ ਇਹ ਮੰਗ ਕੀਤੀ ਗਈ ਹੈ। ਕਹਿੰਦੇ ਵੀ ਬਹੁਤ ਸਾਰੀਆਂ ਵਾਰਦਾਤਾਂ ਦੇ ਵਿੱਚ ਇਸ ਗਰੁੱਪ ਦਾ ਹੱਥ ਰਿਹਾ ਆ, ਜ਼ਿੰਮੇਵਾਰੀਆਂ ਲਈਆਂ ਗਈਆਂ ਨੇ, ਇਹ ਕੈਨੇਡੀਅਨ ਬਿਜ਼ਨਸਮੈਨਾਂ ਨੂੰ ਥ੍ਰੈਟ ਦਿੱਤੀਆਂ ਗਈਆਂ ਨੇ। ਤਾਂ ਪਹਿਲਾਂ ਕੱਲ ਜਿਹੜੇ ਸ਼ੈਡੋ ਮਿਨਿਸਟਰ ਨੇ ਪਬਲਿਕ ਸੇਫਟੀ ਦੇ ਫਰੈਂਕ ਕਪੋਟੋ, ਸੋ ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਤੇ ਬਾਅਦ ਦੇ ਵਿੱਚ ਉਹਨਾਂ ਦੀ ਮੰਗ ਤੋਂ ਬਾਅਦ ਇਹ ਪੀਅਰ ਪੋਲੀਅਵ ਜਿਹੜੇ ਕਿ ਕੰਜ਼ਰਵੇਟਿਵ ਪਾਰਟੀ ਦੇ ਆਗੂ ਨੇ, ਜਿਹੜੇ ਕਿ ਜਿਮਨੀ ਚੋਣ ਵੀ ਲੜ ਰਹੇ ਨੇ, ਸੋ ਉਹਨਾਂ ਵੱਲੋਂ ਵੀ ਇਹ ਬਕਾਇਦਾ ਤੌਰ ਤੇ ਇਹ ਮੰਗ ਕੀਤੀ ਗਈ ਹੈ। ਕਹਿੰਦੇ ਵੀ ਕੈਨੇਡੀਅਨਸ ਦੀ ਸੁਰੱਖਿਆ ਵਾਸਤੇ ਜੋ ਇਹ ਲਾਰੈਂਸ ਬਿਸ਼ਨੋਈ ਗਰੁੱਪ ਹੈ, ਇਹ ਇਹਨਾਂ ਨੂੰ ਅੱਤਵਾਦੀ ਸੰਗਠਨ ਐਲਾਨਿਆ ਜਾਵੇ। ਬਕਾਇਦਾ ਤੌਰ ਤੇ ਉਹਨਾਂ ਨੇ ਇਹ ਬਿਸ਼ਨੋਈ ਗਰੁੱਪ ਨੂੰ ਅੱਤਵਾਦੀ ਦੇ ਤੌਰ ਤੇ ਉਹਨਾਂ ਦਾ ਜਿਹੜਾ ਆ ਜ਼ਿਕਰ ਕੀਤਾ। ਕਹਿੰਦੇ ਕਿ ਜਿਹੜੇ ਬਿਸ਼ਨੋਈ ਗਰੁੱਪ ਦੇ ਟੈਰਰਿਸਟ ਨੇ, ਸੋ ਇਹਨਾਂ ਨੂੰ ਅੱਤਵਾਦੀ ਐਲਾਨਿਆ ਜਾਵੇ। ਦੇਖੋ, ਹੁਣ ਆਪੋਜੀਸ਼ਨ ਵੀ ਮੰਗ ਕਰ ਰਹੀ ਹੈ, ਪ੍ਰੀਮੀਅਰਸ ਵੀ ਮੰਗ ਕਰ ਰਹੇ ਨੇ, ਮੇਅਰ ਵੀ ਮੰਗ ਕਰ ਰਹੇ ਨੇ, ਪੁਲਿਸ ਅਧਿਕਾਰੀ ਵੀ ਮੰਗ ਕਰ ਰਹੇ ਨੇ ਵੀ ਹੁਣ ਕਿਉਂ ਲਿਬਰਲ ਪਾਰਟੀ ਸਟੈਂਡ ਨਹੀਂ ਲੈ ਰਹੀ, ਕੀ ਸੋਚਾਂ 'ਚ ਪਏ ਹੋਏ ਨੇ, ਕਿੰਨਾ ਕੁ ਸਮਾਂ ਇਹਨਾਂ ਨੇ ਹੋਰ ਲਾਉਣਾ ਆ, ਇਹ ਹੁਣ ਉਹਨਾਂ ਦੇ ਉੱਪਰ ਨਿਰਭਰ ਹੈ। ਪਰ ਮੰਗ ਜਿਹੜੀ ਆ ਚਾਰ ਚੁਫੇਰੋਂ ਇਸ ਬਾਬਤ ਹੋ ਰਹੀ ਹੈ।
ਜੀ, ਸੋ ਗੁਆਂਢੀ ਮੁਲਕ ਦੀ ਗੱਲਬਾਤ ਨਾ ਹੋਵੇ ਪ੍ਰਧਾਨ ਸਾਹਿਬ, ਖਬਰਾਂ ਅਧੂਰੀਆਂ ਰਹਿ ਜਾਂਦੀਆਂ ਨੇ। ਤੇ ਜਿੱਥੇ ਕਾਰਨੀ ਸਾਹਿਬ ਹੋਰੀ ਹੱਥ ਪੈਰ ਮਾਰ ਰਹੇ ਨੇ ਵੀ ਨਵੇਂ ਰਸਤੇ ਖੋਲ੍ਹਣ ਵਪਾਰ ਦੇ ਲਈ, ਯੂਰਪ ਜਾ ਰਹੇ ਨੇ, ਇੱਧਰ ਉੱਧਰ ਵੀ ਆਪਾਂ ਨੂੰ ਪਤਾ ਸਾਰੇ ਕਿਤੇ ਕੰਟਰੀਜ਼ ਦੇ ਨਾਲ ਗੱਲਬਾਤ ਕਰ ਰਹੇ ਨੇ, ਮੈਕਸੀਕੋ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ। ਤੇ ਹੁਣ ਇੱਕ ਵੱਡੀ ਮੀਟਿੰਗ ਹੋਣ ਜਾ ਰਹੀ ਹੈ ਪ੍ਰਧਾਨ ਸਾਹਿਬ, ਸੋ ਅਲਾਸਕਾ 'ਚ ਹੋਵੇਗੀ ਟਰੰਪ ਤੇ ਪੁਤਿਨ ਦੇ ਵਿਚਕਾਰ ਮੀਟਿੰਗ।
ਦੇਖੋ, ਜੋ ਦੁਨੀਆ ਦੇ ਹਾਲਾਤ ਇਸ ਸਮੇਂ ਬਣੇ ਹੋਏ ਨੇ, ਅਸੀਂ ਮਿਡਲ ਈਸਟ ਦੇ ਵਿੱਚ ਦੇਖਿਆ, ਯੂਕਰੇਨ ਰਸ਼ੀਆ ਦੇ ਵਿੱਚ ਜਿਹੜਾ ਇਹ ਕਨਫਲਿਕਟ ਹੈ ਇਹ ਲੰਮੇ ਸਮੇਂ ਤੋਂ ਚੱਲ ਰਿਹਾ ਆ। ਇਹ ਭਾਰਤ ਪਾਕਿਸਤਾਨ ਦੇ ਵਿੱਚ ਵੀ ਪਿਛਲੇ ਦਿਨੀ ਅਸੀਂ ਕਨਫਲਿਕਟ ਦੇਖਿਆ। ਤੇ ਇਹ ਦੁਨੀਆ ਦੇ ਹਾਲਾਤ ਇਸ ਸਮੇਂ ਬਣੇ ਹੋਏ ਨੇ ਵੀ ਕਿਸੇ ਵੀ ਤਰੀਕੇ ਦਾ ਇਹ ਇਸ ਤਰੀਕੇ ਦੇ ਜਿਹੜੇ ਕਨਫਲਿਕਟਸ ਨੇ ਉਹ ਵੱਡਾ ਖਤਰਾ ਕਿਸੇ ਵੀ ਸਮੇਂ ਦੁਨੀਆ ਵਾਸਤੇ ਬਣ ਸਕਦੇ ਨੇ। ਜਿਹੜੇ ਪਾਕਿਸਤਾਨ ਦੇ ਜਿਹੜੇ ਫੌਜ ਦੇ ਮੁਖੀ ਹੈ ਆਸਿਮ ਮੁਨੀਰ, ਸੋ ਉਹਨਾਂ ਨੇ ਅਮਰੀਕਾ ਦੇ ਵਿੱਚ ਆ ਕੇ ਇਹੋ ਜਿਹੀ ਧਮਕੀਆਂ ਦਿੱਤੀਆਂ ਨੇ ਕਿ ਅਸੀਂ ਭਾਰਤ ਦੇ ਉੱਪਰ ਇਹ ਨਿਊਕਲੀਅਰ ਹਮਲਾ ਵੀ ਕਰ ਸਕਦੇ ਹਾਂ, ਜੇ ਉਹ ਡੈਮ ਬਣਾਉਂਦਾ ਆ ਤੇ ਉਹ ਡੈਮ ਨੂੰ ਵੀ ਅਸੀਂ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਣ ਤੋਂ ਰੋਕਣ ਵਾਸਤੇ ਬਣਾਉਣਾ ਆ, ਤੇ ਉਹਨੂੰ ਵੀ ਅਸੀਂ ਮਿਜ਼ਾਈਲਾਂ ਨਾਲ ਜਿਹੜਾ ਸੁੱਟ ਸਕਦੇ ਹਾਂ। ਸੋ ਇਸ ਤਰੀਕੇ ਦੀਆਂ ਧਮਕੀਆਂ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ ਜੇਕਰ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਜੰਗ ਹੈ ਉਹਦੀ ਗੱਲ ਕਰੀਏ ਤਾਂ ਬਹੁਤ ਲੰਮੇ ਸਮੇਂ ਤੋਂ ਇਹ ਜੰਗ ਚੱਲ ਰਹੀ ਹੈ। ਨੁਕਸਾਨ ਬਹੁਤ ਹੋਇਆ, ਦੋਵੇਂ ਪਾਸਿਆਂ ਦਾ ਬਹੁਤ ਨੁਕਸਾਨ ਹੋਇਆ। ਇਹ ਯੂਰਪ ਦੇ ਜਿਹੜੇ ਬਹੁਤ ਸਾਰੇ ਮੁਲਕ ਨੇ, ਸੋ ਉਹ ਵੀ ਇਸ ਦਾ ਨਤੀਜਾ ਜਿਹੜਾ ਖਮਿਆਜਾ ਕਿਸੇ ਨਾ ਕਿਸੇ ਢੰਗ ਨਾਲ ਭੁਗਤ ਰਹੇ ਨੇ।
ਸੋ ਹੁਣ ਇਹ ਪ੍ਰਮੁੱਖ ਤੌਰ ਤੇ ਇਹ ਯੂਕਰੇਨ ਦੇ ਵਿੱਚ ਸ਼ਾਂਤੀ ਲੈ ਕੇ ਆਉਣ ਵਾਸਤੇ ਵੀ ਕਿਸ ਢੰਗ ਨਾਲ ਸ਼ਾਂਤੀ ਆ ਸਕਦੀ ਹੈ, ਇਹਦੇ ਲਈ ਵਲਾਦੀਮੀਰ ਪੁਤਿਨ ਜਿਹੜੇ ਕਿ ਰਸ਼ੀਆ ਦੇ ਰਾਸ਼ਟਰਪਤੀ ਨੇ ਤੇ ਡੋਨਲਡ ਟਰੰਪ ਸਾਹਿਬ ਜਿਹੜੇ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ, ਇਹਨਾਂ ਦੀ 15 ਅਗਸਤ ਨੂੰ ਅਲਾਸਕਾ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ। ਸੋ ਅਲਾਸਕਾ ਕਿਉਂਕਿ ਅਮਰੀਕਾ ਦੀ ਧਰਤੀ ਹੈ, ਸੋ ਅਮਰੀਕਾ ਦੀ ਧਰਤੀ ਤੇ ਆ ਕੇ ਰਸ਼ੀਆ ਦੇ ਰਾਸ਼ਟਰਪਤੀ ਜਿਹੜੇ ਆ ਉਹ ਟਰੰਪ ਸਾਹਿਬ ਨਾਲ ਮੀਟਿੰਗ ਕਰਨਗੇ। ਵੈਸੇ ਸਾਨੂੰ ਪਤਾ ਹੀ ਹੈ ਵੀ ਰਸ਼ੀਆ ਦੇ ਤੇ ਅਮਰੀਕਾ ਦੇ ਆਪਸ ਦੇ ਵਿੱਚ ਸੰਬੰਧ ਕਿਸ ਤਰੀਕੇ ਦੇ ਨੇ, ਦੋਵਾਂ ਦੇ ਸੰਬੰਧ ਕੋਈ ਬਹੁਤੇ ਵਧੀਆ ਨਹੀਂ ਹੈ, ਦੁਸ਼ਮਣ ਮੁਲਕ ਨੇ।
ਜੀ ਜੀ
ਪਰ ਅਮਰੀਕਾ ਦੇ ਵਿੱਚ ਆ ਕੇ ਇਹ ਰਸ਼ੀਆ ਦੇ ਰਾਸ਼ਟਰਪਤੀ ਵੱਲੋਂ ਟਰੰਪ ਸਾਹਿਬ ਨਾਲ ਮੁਲਾਕਾਤ ਕਰਨੀ, ਕਿਉਂਕਿ ਜੇ ਅਲਾਸਕਾ ਦੀ ਗੱਲ ਕਰੀਏ ਤਾਂ 1867 ਦੇ ਵਿੱਚ, ਇਹ 1867 ਦੇ ਵਿੱਚ ਰੂਸ ਨੇ ਅਲਾਸਕਾ ਨੂੰ ਅਮਰੀਕਾ ਨੂੰ ਵੇਚ ਦਿੱਤਾ ਸੀਗਾ। ਪਰ ਉਸ ਤੋਂ ਬਾਅਦ ਵੀ ਇਹਦੇ ਉੱਪਰ ਦਾਅਵੇਦਾਰੀ ਨੂੰ ਲੈ ਕੇ ਰਸ਼ੀਆ ਤੇ ਅਮਰੀਕਾ ਦੇ ਵਿੱਚ ਗੱਲਾਂ ਬਾਤਾਂ ਜਾਂ ਦਾਅਵੇ ਹੁੰਦੇ ਰਹੇ ਨੇ। ਪਰ ਹੁਣ ਇਹ ਉਸ ਜਗ੍ਹਾ ਤੇ ਆ ਕੇ ਜਿਹਦਾ ਦਾਅਵਾ ਰਸ਼ੀਆ ਵੀ ਕਰਦਾ ਵੀ ਇਹ ਸਾਡੀ ਹੈ ਜਗ੍ਹਾ, ਤੇ ਉੱਥੇ ਆ ਕੇ ਅਮਰੀਕਾ ਦੇ ਰਾਸ਼ਟਰਪਤੀ ਨਾਲ ਗੱਲ ਕਰਨੀ, ਸੋ ਇੱਕ ਤਰੀਕੇ ਦੇ ਨਾਲ ਇਹ ਵੀ ਉਹਨਾਂ ਨੇ ਕਿਤੇ ਨਾ ਕਿਤੇ ਮੰਨ ਹੀ ਲਿਆ ਵੀ ਅਲਾਸਕਾ ਜਿਹੜਾ ਅਮਰੀਕਾ ਦਾ ਹੀ ਹੈ। ਤੇ ਦੂਜੇ ਪਾਸੇ ਇਹ ਆ ਕਿ ਇਹ ਹੁਣ ਇਸ ਮੀਟਿੰਗ ਦੇ ਵਿੱਚ ਗੱਲ ਤਾਂ ਹੋਣੀ ਹੈ ਯੂਕਰੇਨ ਦੇ ਵਿੱਚ ਸ਼ਾਂਤੀ ਸਥਾਪਿਤ ਕਰਨ ਦੀ, ਪਰ ਯੂਕਰੇਨ ਦਾ ਕੋਈ ਨੁਮਾਇੰਦਾ ਉੱਥੇ ਹੈ ਹੀ ਨਹੀਂ ਹੈ।
ਜੀ।
ਯੂਕਰੇਨ ਦੇ ਰਾਸ਼ਟਰਪਤੀ ਨੂੰ ਹਾਲ ਦੀ ਘੜੀ ਸੱਦਿਆ ਨਹੀਂ ਗਿਆ। ਸੋ ਗੱਲ ਯੂਕਰੇਨ ਤੇ ਹੋਣੀ ਆ, ਇਕੱਲੇ ਰਸ਼ੀਆ ਦੇ ਰਾਸ਼ਟਰਪਤੀ ਨੂੰ ਸੱਦਿਆ ਗਿਆ ਆ, ਮੀਟਿੰਗ ਹੋਣੀ ਹੈ। ਸੋ ਲੱਗ ਇਹੀ ਰਿਹਾ ਆ ਵੀ ਜੋ ਰਸ਼ੀਆ ਦੀਆਂ ਜੋ ਸ਼ਰਤਾਂ ਹੋਣਗੀਆਂ ਉਹ ਇਸ ਮੀਟਿੰਗ ਦੇ ਵਿੱਚ ਭਾਰੂ ਰਹਿਣਗੀਆਂ। ਸੋ ਹੋ ਸਕਦਾ ਆ ਯੂਕਰੇਨ ਨੂੰ ਜਿਹੜਾ ਆ ਇਹ ਮਜਬੂਰ ਕੀਤਾ ਜਾਵੇ ਜਾਂ ਕੁਝ ਗੱਲਾਂ ਉਹਨਾਂ ਨੂੰ ਇਹ ਮੰਨਣੀਆਂ ਪੈਣ। ਪਰ ਜੇ ਚਲੋ ਉੱਥੇ ਸ਼ਾਂਤੀ ਸਥਾਪਿਤ ਹੋ ਜਾਂਦੀ ਹੈ, ਇਹ ਜੰਗ ਰੁਕ ਜਾਂਦੀ ਹੈ, ਸੋ ਇਹਦੇ ਨਾਲ ਇਹ ਜਿਹੜੀਆਂ ਹਜ਼ਾਰਾਂ ਮਨੁੱਖੀ ਜਾਨਾਂ ਨੂੰ ਬਚਾਇਆ ਵੀ ਜਾ ਸਕਦਾ ਆ।
ਜੀ ਜੀ
ਸੋ ਇੱਕ ਵੱਡੀ ਮੀਟਿੰਗ ਹੈ, ਸੋ ਇਹ ਵੱਡੇ ਮੁੱਦੇ ਨੇ। ਟਰੰਪ ਸਾਹਿਬ ਤੇ ਪੁਤਿਨ ਸਾਹਿਬ ਮਿਲ ਗਏ, ਹਜੇ ਜਗ੍ਹਾ ਕੋਈ ਪੱਕੀ ਨਹੀਂ ਪਤਾ ਵੀ ਅਲਾਸਕਾ 'ਚ ਕਿਹੜੀ ਜਗ੍ਹਾ ਤੇ ਇਹ ਮੁਲਾਕਾਤ ਹੋਣੀ ਹੈ। ਤੇ ਹੋ ਸਕਦਾ ਕਿ ਇਹਦੇ ਵਿੱਚ ਯੂਕਰੇਨ ਦੇ ਜਿਹੜੇ ਰਾਸ਼ਟਰਪਤੀ ਨੂੰ ਵੀ ਇਹ ਐਨ ਮੌਕੇ ਦੇ ਉੱਪਰ ਸੱਦ ਲਿਆ ਜਾਵੇ। ਤਾਂ ਇਹ ਇਸ ਮੀਟਿੰਗ ਦੇ ਉੱਪਰ ਹੁਣ ਦੁਨੀਆ ਭਰ ਦੀਆਂ ਨਜ਼ਰਾਂ ਜਿਹੜੀਆਂ ਟਿਕੀਆਂ ਹੋਈਆਂ ਨੇ ਕਿ ਟਰੰਪ ਸਾਹਿਬ ਕਿਸ ਢੰਗ ਦੇ ਨਾਲ ਪੁਤਿਨ ਸਾਹਿਬ ਨੂੰ ਜੰਗ ਰੋਕਣ ਵਾਸਤੇ ਮਨਾਉਣਗੇ।
ਜੀ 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 ਜੀ। ਤੇ ਅਗਲੀ ਖਬਰ ਥੋੜੀ ਜੀ ਸੁਖਦਾਈ ਜੀ ਨਜ਼ਰ ਆਉਂਦੀ ਲੱਗਦੀ ਹੈ, ਉਹ ਹੈਗੀ ਹੈ ਜੀ ਵਿਆਜ ਦਰਾਂ ਨੂੰ ਲੈ ਕੇ। ਸੋ ਆਰਥਿਕ ਮਾਹਰਾਂ ਨੂੰ ਇਸ ਸਾਲ ਦੇ ਵਿੱਚ ਦੋ ਵਾਰ ਵਿਆਜ ਦਰਾਂ ਘੱਟ ਹੋਣ ਦੀ ਆਸ ਹੈ ਪਧਿਆਨ ਸਾਹਿਬ।
ਦੇਖੋ, ਇੱਕ ਸਰਵੇ ਜੋ ਹੈ ਜੋ ਬੈਂਕ ਆਫ ਕੈਨੇਡਾ ਵੱਲੋਂ ਕਰਵਾਇਆ ਗਿਆ, ਸੋ ਇਹਦੇ ਵਿੱਚ ਜਿਹੜੇ 30 ਜਿਹੜੇ ਨੇ ਵੱਡੇ ਆਰਥਿਕ ਮਾਹਿਰ ਨੇ, ਜਿਹੜੇ ਪਾਰਟੀਸਪੈਂਟ ਨੇ ਮਾਰਕੀਟ ਦੇ ਜਿਹੜੇ, ਉਹਨਾਂ ਨੇ ਹਿੱਸਾ ਲਿਆ ਆ। ਸੋ ਰਾਏ ਉਹਨਾਂ ਦੀ ਪੁੱਛੀ ਗਈ ਆ ਬੈਂਕ ਆਫ ਕੈਨੇਡਾ ਵੱਲੋਂ ਕਿ ਵਿਆਜ ਦਰਾਂ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਿਸ ਢੰਗ ਨਾਲ ਸੋਚਦੇ ਹੋ ਵੀ ਕਿਸ ਤਰੀਕੇ ਦੇ ਫੈਸਲੇ ਇਹ ਬੈਂਕ ਆਫ ਕੈਨੇਡਾ ਨੂੰ ਲੈਣੇ ਚਾਹੀਦੇ ਨੇ ਜਾਂ ਕਿਸ ਤਰੀਕੇ ਦੇ ਫੈਸਲੇ ਲਏ ਜਾ ਸਕਦੇ ਨੇ। ਸੋ ਇਹਦੇ ਵਿੱਚ ਜਿਹੜੇ ਇਹ 30 ਵੱਡੇ ਆਰਥਿਕ ਮਾਹਰ ਨੇ, ਸੋ ਉਹਨਾਂ ਨੇ ਇਹ ਗੱਲਾਂ ਕਹੀਆਂ ਨੇ ਸਰਵੇ ਦੇ ਵਿੱਚ, ਕਹਿੰਦੇ ਵੀ ਸਾਨੂੰ ਇਸ ਤਰੀਕੇ ਨਾਲ ਲੱਗ ਰਿਹਾ ਕਿ ਇਸ ਸਾਲ ਦੇ ਅੰਤ ਤੱਕ ਬੈਂਕ ਆਫ ਕੈਨੇਡਾ ਵੀ ਘੱਟੋ ਘੱਟ ਦੋ ਵਾਰ ਵਿਆਜ ਦਰਾਂ ਨੂੰ ਘੱਟ ਕਰ ਸਕਦਾ ਆ। ਸੋ ਦੋ ਕੁਆਟਰ ਜਿਹੜੇ ਨੇ, ਇੱਕ ਇੱਕ ਕੁਆਟਰ ਕਰਕੇ ਦੋ ਕੁਆਟਰ ਜਿਹੜੇ ਇੰਟਰਸਟ ਰੇਟ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ, ਕਿਉਂਕਿ ਹੁਣ ਇਸ ਸਮੇਂ 2.75 ਜਿਹੜਾ ਆ ਬੈਂਚਮਾਰਕ ਰੇਟ ਚੱਲ ਰਿਹਾ। ਸੋ ਅਗਰ ਦੋ ਕੁਆਟਰ ਦੀ ਕਮੀ ਹੋ ਜਾਂਦੀ ਹੈ ਤਾਂ 2.25 ਦੇ ਉੱਪਰ ਇਹ ਬੈਂਚਮਾਰਕ ਰੇਟ ਆ ਸਕਦਾ ਆ। ਸੋ ਇਹਦੇ ਵੱਖੋ ਵੱਖਰੇ ਕਾਰਨ ਹੈ। ਦੇਖੋ, ਇਹ ਫੈਸਲਾ ਤਾਂ ਇਹ ਬੈਂਕ ਆਫ ਕੈਨੇਡਾ ਨੇ ਲੈਣਾ ਆ ਕਿ ਹੁਣ ਸਤੰਬਰ ਦੇ ਵਿੱਚ ਵੀ ਮੀਟਿੰਗ ਹੋਣੀ ਆ ਵੀ ਉਹਨਾਂ ਨੇ ਇਹ ਘੱਟ ਕਰਨਾ ਜਾਂ ਨਹੀਂ ਕਰਨਾ। ਪਰ ਆਰਥਿਕ ਮਾਹਰਾਂ ਨੂੰ ਇਹ ਲੱਗਦਾ ਵੀ ਜਿਸ ਤਰੀਕੇ ਦੇ ਹਾਲਾਤ ਕੈਨੇਡਾ ਦੇ ਵਿੱਚ ਬਣੇ ਹੋਏ ਨੇ, ਇਹ ਜੌਬ ਇਹ ਮਾਰਕੀਟ ਦੇ ਹਾਲਾਤ ਬਹੁਤ ਬੁਰੇ ਨੇ, ਇਹ ਇਸ ਸਮੇਂ ਲੋਕਾਂ ਕੋਲ ਕੰਮਕਾਜ ਨਹੀਂ ਹੈ, ਅਮਰੀਕਾ ਦੇ ਨਾਲ ਡੀਲ ਸਿਰੇ ਨਹੀਂ ਚੜ੍ਹ ਰਹੀ ਹੈ। ਸੋ ਇਹ ਉਹਦੇ ਨਾਲ ਵੀ ਕੰਮਾਂ ਕਾਜਾਂ ਤੇ ਕਾਫੀ ਪ੍ਰਭਾਵ ਪੈ ਰਿਹਾ ਹੈ, ਰਿਸੈਸ਼ਨ ਵਰਗੇ ਹਾਲਾਤ ਕੈਨੇਡਾ ਦੇ ਵਿੱਚ ਬਣੇ ਹੋਏ ਨੇ। ਸੋ ਲੋਕਾਂ ਦੇ ਵਿੱਚ ਆਸ ਜਿਹੜੀ ਆ, ਕੋਈ ਆਸ ਦੀ ਜਿਹੜੀ ਕਿਰਨ ਹੈ, ਲੋਕਾਂ ਨੂੰ ਨਜ਼ਰ ਨਹੀਂ ਆ ਰਹੀ। ਸੋ ਲੋਕਾਂ ਨੂੰ ਥੋੜ੍ਹੀ ਬਹੁਤੀ ਆਸ ਹੋਵੇ ਕਿ ਇੰਟਰਸਟ ਰੇਟ ਥੋੜ੍ਹੇ ਜਿਹੇ ਘਟਣ, ਕੰਮਕਾਜ ਜਿਹੜੇ ਤੁਰਨ, ਲੋਕ ਥੋੜ੍ਹੀ ਬਹੁਤੀ ਇਨਵੈਸਟਮੈਂਟ ਕਰਨ ਵਾਲੇ ਸੋਚਣ। ਸੋ ਇਸ ਤਰੀਕੇ ਦੇ ਇਹਨਾਂ ਹਾਲਾਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੱਡੇ ਆਰਥਿਕ ਮਾਹਰ ਮੰਨਦੇ ਨੇ ਵੀ ਘੱਟੋ ਘੱਟ ਦੋ ਵਾਰ bank of Canada interest rate ਘਟਾ ਸਕਦਾ ਜਾਂ ਉਹਨਾਂ ਨੂੰ ਇੰਟਰਸਟ ਰੇਟ ਘਟਾਉਣਾ ਚਾਹੀਦਾ ਆ। ਸੋ ਇਹਦੇ ਨਾਲ ਜੇਕਰ ਹੋਰ ਵੀ ਵੱਡੀਆਂ ਬੈਂਕਾਂ ਨੇ, ਜਿਹਦੇ ਵਿੱਚ ਟੀਡੀ ਬੈਂਕ ਹੈ, ਇਹ CIBC ਹੈ, ਨੈਸ਼ਨਲ ਬੈਂਕ ਹੈ, ਇਹ ਵੈਨਗਾਰਡ ਕੈਨੇਡਾ ਆ, ਸੋ ਇਹਨਾਂ ਦੇ ਵੀ ਜਿਹੜੇ ਵੱਡੇ ਆਰਥਿਕ ਮਾਹਰ ਨੇ, ਸੋ ਇਹ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੱਗਦਾ, ਕਹਿੰਦੇ ਵੀ ਦੋ ਇੰਟਰਸਟ ਰੇਟ ਦੇ ਕੱਟ ਲੱਗ ਸਕਦੇ ਆ। ਸੋ ਕਈ ਆਰਥਿਕ ਮਾਹਰ ਨੂੰ ਲੱਗਦਾ ਵੀ ਸ਼ਾਇਦ ਤਿੰਨ ਕੱਟ ਵੀ ਲੱਗ ਜਾਣ।
ਜੀ।
ਸੋ ਕਾਰਨ ਇਹੀ ਆ, ਕਹਿੰਦੇ ਵੀ ਇਹਨਾਂ ਨੂੰ ਲਾਉਣੇ ਪੈਣੇ ਆ। ਕਹਿੰਦੇ ਭਾਵੇਂ ਅਮਰੀਕਾ ਨਾਲ ਡੀਲ ਹੋਵੇ ਨਾ ਹੋਵੇ, ਮਹਿੰਗਾਈ ਘਟੇ ਨਾ ਘਟੇ, ਕਹਿੰਦੇ ਜੇ ਨਹੀਂ ਲਾਉਣਗੇ ਤਾਂ ਹਾਲਾਤ ਜਿਹੜੇ ਨੇ ਕੈਨੇਡਾ ਦੇ ਵਿੱਚ ਹੋਰ ਮੁਸ਼ਕਲ ਭਰੇ ਹੋ ਸਕਦੇ।
ਰਾਣਾ ਸਾਹਿਬ, ਇੱਕ ਜੌਬ ਜਾਣ ਦੀ ਗੱਲ ਤੁਸੀਂ ਕੀਤੀ ਆ, ਕਿਉਂਕਿ ਅੱਜ ਆਪਣੀ ਸਾਂਝ ਪਈ ਆ ਵੀਕਐਂਡ ਤੋਂ ਬਾਅਦ, ਤੇ ਵੀਕਐਂਡ ਤੇ ਤੁਸੀਂ ਇੱਕ ਅਪਡੇਟ ਕੀਤੀ ਸੀ ਨਿਊਜ਼ ਦੀ ਵੀ ਕੈਨੇਡਾ ਦੇ ਵਿੱਚ ਮੇਰੇ ਖਿਆਲ 40,000 ਤੋਂ ਉੱਤੇ ਜੌਬਸ ਗਈਆਂ ਨੇ ਜੀ ਜੁਲਾਈ ਦੇ ਵਿੱਚ। ਹਾਂਜੀ।
ਹਾਂਜੀ, ਬਿਲਕੁਲ। ਸੋ ਦੇਖੋ, ਜਿਹੜੇ ਜੌਬ ਸੈਕਟਰ ਦੇ ਵੀ ਅੰਕੜੇ ਨੇ ਉਹ ਕੋਈ ਬਹੁਤੇ ਵਧੀਆ ਨਹੀਂ ਆ ਰਿਹਾ। 41,000 ਦੇ ਕਰੀਬ ਇਹ ਜੌਬਸ ਦਾ ਜਿਹੜਾ ਨੁਕਸਾਨ ਹੋਇਆ। ਅਨਇੰਪਲਾਇਮੈਂਟ ਰੇਟ ਜਿਹੜੀ ਆ 6.9% ਦੇ ਉੱਪਰ ਬਣੀ ਹੋਈ ਹੈ। ਸੋ ਇਹਦੇ ਵਿੱਚ ਜਿਹੜੇ ਜ਼ਿਆਦਾ ਵਸੋਂ ਵਾਲੇ ਇਲਾਕੇ, ਜਿਵੇਂ GTA ਦੀ ਗੱਲ ਕਰ ਲਈਏ, ਗ੍ਰੇਟਰ ਵੈਨਕੂਵਰ ਏਰੀਆ ਦੀ ਗੱਲ ਕਰ ਲਈਏ, ਇੱਥੇ ਜਿਹੜੇ ਨੌਜਵਾਨ ਨੇ, ਜਿਹੜੇ ਯੂਥ ਨੇ, ਸੋ ਉਹਨਾਂ ਦੀ ਗੱਲ ਕਰ ਲਈਏ, ਸੋ ਉਹਨਾਂ ਦੇ ਹਾਲਾਤ ਇਹਨਾਂ ਤੋਂ ਵੀ ਮਾੜੇ ਨੇ। ਉਹਨਾਂ ਦੇ ਵਿੱਚ ਅਨਇੰਪਲਾਇਮੈਂਟ ਦੀ ਜਿਹੜੀ ਦਰ ਹੈ ਉਹ ਇਸ ਤੋਂ ਵੀ ਜ਼ਿਆਦਾ ਆ।
ਜੀ।
ਸੋ ਇਹ ਪਿਛਲੇ ਸਮੇਂ ਦੌਰਾਨ LMIA ਦੇ ਉੱਪਰ ਵੀ ਥੋੜ੍ਹਾ ਸ਼ਿਕੰਜਾ ਕੱਸਿਆ ਗਿਆ ਆ। ਸੋ ਉਹਦੇ ਕਰਕੇ ਵੀ ਜਿਹੜੇ ਇਸ ਤਰੀਕੇ ਦੇ ਅੰਕੜੇ ਆ ਜਾਂਦੇ ਸੀ ਬਹੁਤ ਮਾਰਕੀਟ ਦੇ ਵਿੱਚ ਜੌਬਾਂ ਨੇ, ਸੋ ਉਹ ਵੀ ਹੁਣ ਘੱਟ ਦੇਖਣ ਨੂੰ ਮਿਲ ਰਹੀਆਂ ਨੇ। ਸੋ ਓਵਰਆਲ ਦੇਖੋ, ਹਾਲਾਤ ਇਸ ਸਮੇਂ ਜੌਬ ਸੈਕਟਰ ਦੇ ਬਹੁਤੇ ਵਧੀਆ ਨਹੀਂ ਆ। ਸੋ ਬੈਂਕ ਆਫ ਕੈਨੇਡਾ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਜਿਹਦੇ ਨਾਲ ਜਿਹੜਾ ਡਾਲਰ ਹੈ ਮਾਰਕੀਟ ਦੇ ਵਿੱਚ ਸਰਕੂਲੇਟ ਹੋਣਾ ਸ਼ੁਰੂ ਹੋਵੇ। ਇਹ ਨਹੀਂ ਤਾਂ ਫਿਰ ਇਸ ਤਰੀਕੇ ਨਾਲ ਹੀ ਚੱਲਣਗੇ ਤਾਂ ਹੌਲੀ ਹੌਲੀ ਜਿਹੜਾ ਆ ਹਾਲਾਤ ਹੋਰ ਬਦਤਰ ਹੁੰਦੇ ਜਾਣਗੇ।
ਜੀ, ਲਓ ਜੀ, ਥੋੜੀ ਜੀ ਇਜ਼ਰਾਈਲ ਦੀ ਗੱਲਬਾਤ ਕਰ ਲਈਏ ਪਤਿਆਣਾ ਸਾਹਿਬ। ਬਹੁਤ ਸਾਰੇ ਮੀਡੀਆ ਪਲੇਟਫਾਰਮਸ ਹੁੰਦੇ ਨੇ, ਕਈ ਵਾਰ ਜਿਹੜੇ ਕੰਟਰੀਜ਼ 'ਚ ਜੰਗ ਚੱਲਦੇ ਨੇ ਉਹ ਜੋਖਮ 'ਚ ਆਪਣੇ ਆਪ ਨੂੰ ਪਾ ਕੇ ਫਿਰ ਵੀ ਉਹ ਲੋਕਾਂ ਦੇ ਤੱਕ ਉੱਥੇ ਦੀ ਗਰਾਊਂਡ ਰਿਐਲਿਟੀ ਦੀ, ਉੱਥੇ ਦੇ ਲੋਕਾਂ ਦੇ ਉੱਤੇ ਕੀ ਨੁਕਸਾਨ ਹੋ ਰਿਹਾ, ਕਿਵੇਂ ਗੋਲੀਬਾਰੀ ਚੱਲਦੀ ਹੈ, ਤੇ ਉਹ ਖਬਰਾਂ ਕੱਢ ਕੇ ਲੈ ਕੇ ਆਉਂਦੇ ਨੇ। ਤੇ ਇਦਾਂ ਹੀ ਅਲਜੀਰਾ ਇੱਕ ਮੀਡੀਆ ਪਲੇਟਫਾਰਮ ਹੈਗਾ। ਸੋ ਇਜ਼ਰਾਈਲ ਵੱਲੋਂ ਉਹਨਾਂ ਦੇ ਪੱਤਰਕਾਰਾਂ ਦਾ ਕਤਲ ਹੋਇਆ ਜੀ, ਕੀ ਅਪਡੇਟ ਹੈ ਪ੍ਰਿੰਸ ਸਾਹਿਬ?
ਦੇਖੋ, ਇਹਦੇ ਵਿੱਚ ਜੋ ਇਹ ਹਮਲਾ ਇਜ਼ਰਾਈਲ ਵੱਲੋਂ ਕੀਤਾ ਗਿਆ ਆ, ਜੋ ਗਾਜ਼ਾ ਸ਼ਹਿਰ ਦੇ ਵਿੱਚ ਹੋਇਆ ਆ, ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜੋ ਅਲ ਸ਼ਿਫਾ ਹਸਪੀਟਲ ਹੈ, ਸੋ ਉਹਦੇ ਬਾਹਰ ਅਲ ਜਜ਼ੀਰਾ ਦੇ ਦੋ ਪੱਤਰਕਾਰ ਸੀਗੇ, ਜਿਹਦੇ ਵਿੱਚ ਅਨਸ ਅਲ ਸ਼ਰੀਫ ਹੈ ਤੇ ਮੁਹੰਮਦ ਕਰੀਆ ਆ, ਤੇ ਨਾਲ ਕਹਿੰਦੇ ਦੋ ਕੈਮਰਾਮੈਨ ਸੀ ਇਬਰਾਹਿਮ ਜ਼ਹਿਰ ਤੇ ਮੁਹੰਮਦ ਨੌਫਲ। ਕਹਿੰਦੇ ਇਹਨਾਂ ਸਮੇਤ ਕਹਿੰਦੇ ਵੀ ਘੱਟੋ ਘੱਟ 5 ਪੱਤਰਕਾਰ ਨੇ ਇਹ ਜਿਨ੍ਹਾਂ ਦੀ ਇਸ ਹਮਲੇ ਦੇ ਵਿੱਚ ਮੌਤ ਹੋਈ ਹੈ। ਸੋ ਇਹ ਇਜ਼ਰਾਈਲ ਨੇ ਇਹਨਾਂ ਦੇ ਉੱਪਰ ਐਲੀਗੇਸ਼ਨਸ ਇਹ ਲਾਏ ਨੇ, ਕਹਿੰਦੇ ਵੀ ਇਹ ਪੱਤਰਕਾਰ ਨਹੀਂ ਸੀਗੇ, ਇਹ ਹਮਾਸ ਦੇ ਅੱਤਵਾਦੀ ਸਨ। ਇਹਨਾਂ ਨੇ ਇਹ ਪੱਤਰਕਾਰਾਂ ਦਾ ਭੇਸ ਬਣਾਇਆ ਹੋਇਆ ਸੀ, ਭਾਵ ਪੱਤਰਕਾਰੀ ਦੇ ਰੂਪ ਦੇ ਵਿੱਚ ਇਹ ਹਮਾਸ ਲਈ ਕੰਮ ਕਰ ਰਹੇ ਸੀਗੇ। ਪਰ ਇਹ ਜੋ ਇਹ ਹੁਣ ਇਹ ਪੱਤਰਕਾਰੀ ਨਾਲ ਜਿਹੜੇ ਜੁੜੇ ਹੋਏ ਵੱਖ-ਵੱਖ ਸੰਗਠਨ ਨੇ, ਜਿਹੜੇ ਜਰਨਲਿਜ਼ਮ ਨਾਲ ਜੁੜੇ ਹੋਏ ਨੇ, ਵੱਖ-ਵੱਖ ਮੀਡੀਆ ਪਲੇਟਫਾਰਮਸ ਨੇ, ਸੋ ਉਹਨਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਜੋ ਇਹ ਅਲ ਜਜ਼ੀਰਾ ਦਾ ਪੱਤਰਕਾਰ ਸੀ ਅਨਸ ਅਲ ਜੋ ਸ਼ਰੀਫ ਹੈ, ਕਹਿੰਦੇ ਵੀ ਪਿਛਲੇ ਲੰਮੇ ਸਮੇਂ ਤੋਂ ਬਹੁਤ ਵਧੀਆ ਕੰਮ ਕਰ ਰਿਹਾ ਸੀ, ਬਹੁਤ ਵਧੀਆ ਇਹਨੇ ਅਪਡੇਟ ਜਿਹੜੀਆਂ ਨੇ ਉੱਥੋਂ ਦਿੱਤੀਆਂ ਨੇ। ਕਹਿੰਦੇ ਵੀ ਜਿਹੜੇ ਵੀ ਲੋਕ ਇਜ਼ਰਾਈਲ ਦੇ ਖਿਲਾਫ ਕੁਝ ਅਪਡੇਟ ਕਰਦੇ ਨੇ, ਜੋ ਇਜ਼ਰਾਈਲ ਗਲਤ ਕੰਮ ਕਰ ਰਿਹਾ ਵੀ ਉਹਨੂੰ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਨੇ, ਇਜ਼ਰਾਈਲ ਉਹਨਾਂ ਦੇ ਨਾਲ ਧੱਕਾ ਕਰ ਰਿਹਾ, ਉਹਨਾਂ ਦੇ ਕਤਲ ਕਰ ਰਿਹਾ ਤੇ ਉਹਨਾਂ ਦੇ ਕਤਲਾਂ ਨੂੰ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਜਸਟੀਫਾਈ ਕੀਤਾ ਜਾ ਰਿਹਾ। ਸੋ ਇਹ ਜਿਹੜੇ ਕਤਲ ਹੋਏ ਨੇ ਪੱਤਰਕਾਰਾਂ ਦੇ, ਸੋ ਇਹਦੀ ਵੀ ਦੁਨੀਆ ਭਰ ਦੇ ਵਿੱਚ ਨਿਖੇਧੀ ਹੋ ਰਹੀ ਹੈ। ਸੋ ਕੈਨੇਡਾ ਦਾ ਵੀ ਇੱਕ ਨਿਊਜ਼ ਪਲੇਟਫਾਰਮ ਹੈ ਨੈਸ਼ਨਲ ਪੋਸਟ, ਕੱਲ ਮੈਂ ਉਹਦੀ ਪੋਸਟ ਪੜ੍ਹ ਰਿਹਾ ਸੀਗਾ ਸੋ ਉਹਨਾਂ ਨੇ ਵੀ ਇਜ਼ਰਾਈਲ ਦੀ ਬੋਲੀ ਬੋਲਦੇ ਇਹ ਗੱਲ ਲਿਖੀ ਹੋਈ ਹੈ, ਕਹਿੰਦੇ ਵੀ ਇਹ ਹਮਾਸ ਦੇ ਅੱਤਵਾਦੀ ਸੀਗੇ ਜਿਹੜੇ ਪੱਤਰਕਾਰ ਬਣੇ ਹੋਏ ਸੀਗੇ।
ਜੀ।
ਸੋ ਇਸ ਤਰੀਕੇ ਦੇਖੋ ਕੋਈ ਵੱਡਾ ਜਿਹੜਾ ਮੀਡੀਆ ਪਲੇਟਫਾਰਮ ਹੈ ਇਸ ਤਰੀਕੇ ਦੀ ਬੋਲੀ ਬੋਲੇ, ਸੋ ਉਹ ਲੋਕਾਂ ਨੇ ਉਹਦੀ ਵੀ ਕਾਫੀ ਨਿਖੇਧੀ ਕੀਤੀ ਹੈ। ਕਹਿੰਦੇ ਵੀ ਇਸ ਤਰੀਕੇ ਦੀ ਜਿਹੜੀ ਆ ਇਹ ਪੀਲੀ ਪੱਤਰਕਾਰੀ ਨਹੀਂ ਹੋਣੀ ਚਾਹੀਦੀ। ਸੋ ਇਹ ਪੱਤਰਕਾਰ ਜਿਹੜੇ ਸੀ 5, ਜਿਨ੍ਹਾਂ ਦੀ ਗਿਣਤੀ ਘੱਟੋ ਘੱਟ ਦੱਸੀ ਜਾ ਰਹੀ ਹੈ, ਇਜ਼ਰਾਈਲੀ ਹਮਲੇ ਦੇ ਵਿੱਚ ਗਾਜ਼ਾ ਦੇ ਵਿੱਚ ਮਾਰੇ ਗਏ।
ਜੇ ਕਤਲ ਦੀ ਉਹ ਗੱਲਬਾਤ ਹੋਈ ਹੈ ਤਾਂ ਆਪਾਂ ਕੈਨੇਡਾ ਵਾਪਸ ਆਉਨੇ ਆ ਜੀ। ਆਪਾਂ ਪਿਛਲੇ ਦਿਨੀ ਵੀ ਖਬਰ ਸਾਂਝੀ ਕੀਤੀ ਸੀ ਇੱਕ ਪੰਜਾਬਣ ਦੇ ਕਤਲ ਦੀ, ਸੋ ਉਹਦੇ ਦੋਸ਼ਾਂ ਦੇ ਵਿੱਚ ਦੂਜੀ ਗ੍ਰਿਫਤਾਰੀ ਹੋਈ ਹੈ ਜੀ ਹੁਣ ਪ੍ਰਧਾਨ ਸਾਹਿਬ।
ਦੇਖੋ, ਜੋ ਇਹ ਕਤਲ ਹੋਇਆ ਸੀ 21 ਸਾਲਾਂ ਦੀ ਜਿਹੜੀ ਇੰਟਰਨੈਸ਼ਨਲ ਸਟੂਡੈਂਟ ਸੀ ਹਰਸਿਮਰਤ ਕੌਰ ਰੰਧਾਵਾ, ਹੈਮਿਲਟਨ ਦੇ ਵਿੱਚ ਇਸ ਦਾ ਕਤਲ ਹੋਇਆ ਸੀ।
ਜੀ।
ਇਹ ਬੱਸ ਸਟਾਪ ਦੇ ਉੱਪਰ ਖੜੀ ਸੀ, ਜਦੋਂ ਦੋ ਧੜਿਆਂ 'ਚ ਗੋਲੀ ਚੱਲੀ ਤਾਂ ਇਹ ਗੋਲੀ ਜਿਹੜੀ ਸੀ ਇਹਨੂੰ ਲੱਗ ਗਈ ਸੀ ਲੜਕੀ ਨੂੰ। ਤੇ ਇਹਦੇ ਵਿੱਚ ਅਸੀਂ ਦੇਖਿਆ ਕਿ ਇਹ ਪਹਿਲਾਂ ਇੱਕ 32 ਸਾਲਾਂ ਦਾ ਜਿਹੜਾ ਜੈਡਨ ਫੋਸਟਰ ਹੈ, ਸੋ ਇਹ ਉਹਦੇ ਉੱਪਰ ਜਿਹੜੇ ਫਸਟ ਡਿਗਰੀ ਦੇ ਜਿਹੜੇ ਕਤਲ ਦੇ ਚਾਰਜਸ ਤੇ ਜਿਹੜੇ ਕਤਲ ਦੀ ਕੋਸ਼ਿਸ਼ ਦੇ ਜਿਹੜੇ 3 ਚਾਰਜਸ ਲਗਾਏ ਗਏ ਸੀ। ਇਹ ਪਹਿਲੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋਈ ਸੀ। ਹੁਣ ਹੈਮਿਲਟਨ ਪੁਲਿਸ ਨੇ ਦੱਸਿਆ ਵੀ ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਇੱਕ ਹੋਰ ਗ੍ਰਿਫਤਾਰੀ ਹੋਈ ਹੈ, 26 ਸਾਲਾਂ ਦਾ ਇਹ ਅਬੀਸੀਆ ਓਕਾਫੋਰ ਹੈ, ਜਿਹੜਾ ਕਿ ਟੋਰਾਂਟੋ ਦਾ ਨਿਵਾਸੀ ਹੈ।
ਜੀ।
ਸੋ ਕਹਿੰਦੇ ਵੀ ਇਹਨੂੰ ਵੀ ਗ੍ਰਿਫਤਾਰ ਕਰਕੇ ਇਹਦੇ ਉੱਪਰ ਵੀ ਜਿਹੜਾ ਆ ਕਤਲ ਦੇ ਕੋਸ਼ਿਸ਼ ਤੇ ਜਿਹੜੇ ਆ 3 ਚਾਰਜਸ ਲਾਏ ਗਏ ਨੇ। ਸੋ ਇਹ ਦੂਜੀ ਗ੍ਰਿਫਤਾਰੀ ਜਿਹੜੀ ਆ ਇਸ ਮਾਮਲੇ ਦੇ ਵਿੱਚ ਹੋਈ ਆ। ਸੋ ਦੋ ਗ੍ਰਿਫਤਾਰੀਆਂ ਇਸ ਲੜਕੀ ਦੇ ਕਤਲ ਦੇ ਮਾਮਲੇ ਦੇ ਵਿੱਚ ਹੋ ਚੁੱਕੀਆਂ ਨੇ। ਸੋ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੌਰਾਨ ਕੋਈ ਹੋਰ ਵੀ ਅਪਡੇਟ ਜਿਹੜੀ ਆ ਹੈਮਿਲਟਨ ਪੁਲਿਸ ਇਸ ਮਾਮਲੇ ਦੇ ਵਿੱਚ ਸਾਂਝੀ ਕਰੇ।
ਜੀ।
ਤੇ ਇਹਦੇ ਨਾਲ ਪੀਲ ਰੀਜਨਲ ਪੁਲਿਸ ਦੀ ਗੱਲ ਕਰੀਏ, ਸੋ ਇਹਨਾਂ ਦੇ ਦੱਸਣ ਦੇ ਮੁਤਾਬਕ ਕਹਿੰਦੇ ਕਿ ਲੱਖ ਡਾਲਰ ਤੋਂ ਵੱਧ ਦੇ ਨਸ਼ਿਆਂ ਦੇ ਨਾਲ, ਜਿਹਦੇ ਵਿੱਚ ਹੈਰੋਇਨ ਤੇ ਮੈਥਾਫੈਟਾਮਾਈਨ ਵਰਗੇ ਜਿਹੜੇ ਘਾਤਕ ਨਸ਼ੇ ਨੇ ਉਹ ਸ਼ਾਮਲ ਨੇ, ਤੇ ਨਾਲ ਕਹਿੰਦੇ ਵੀ ਹਜ਼ਾਰਾਂ ਡਾਲਰ ਦਾ ਚੋਰੀ ਦਾ ਸਮਾਨ ਵੀ ਹੈ। ਜਿਹੜਾ ਚੋਰੀ ਦਾ ਸਮਾਨ ਉਹਨਾਂ ਨੇ ਦਿਖਾਇਆ ਉਹਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਸੀਗੀਆਂ ਤੇ ਦੇਸੀ ਘਿਓ ਸੀਗਾ। ਦੇਸੀ ਘਿਓ ਵੀ ਵੱਡੀ ਗਿਣਤੀ 'ਚ ਚੋਰੀ ਕੀਤਾ ਗਿਆ ਸੀਗਾ। ਤੇ ਇਹ ਜਿਹੜੇ ਚੋਰੀ ਦੇ ਜਿਹੜੇ ਐਲੀਗੇਸ਼ਨਸ ਨੇ, ਬਰੈਂਪਟਨ ਨਿਵਾਸੀ ਦੋ ਜਣੇ ਨੇ, ਇੱਕ ਪ੍ਰਵੀਨ ਗਿੱਲ ਹੈ ਉਮਰ 40 ਸਾਲ ਹੈ ਤੇ ਨਾਲ ਗੁਰਪ੍ਰੀਤ ਮੰਗਟ ਹੈ ਉਮਰ 26 ਸਾਲ ਹੈ। ਸੋ ਇਹਨਾਂ ਦੋਵਾਂ ਜਣਿਆਂ ਦੇ ਉੱਪਰ ਇਹ ਚਾਰਜਸ ਜਿਹੜੇ ਨੇ ਇਹ ਲਗਾਏ ਗਏ ਨੇ। ਤਾਂ ਇਹਨਾਂ ਚਾਰਜਸ ਦੇ ਤਹਿਤ ਇਹ ਇਹਨਾਂ ਦੀਆਂ ਜਿਹੜੀ ਗ੍ਰਿਫਤਾਰੀਆਂ ਹੋਈਆਂ ਨੇ। ਸੋ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਇਹ ਚਾਰਜਸ ਜਿਹੜੇ ਨੇ ਅਦਾਲਤਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਚੱਲਦੇ ਨੇ। ਤੇ ਨਾਲ ਏਅਰ ਇੰਡੀਆ ਦੀ ਭੁਪਿੰਦਰ ਜੀ ਗੱਲ ਕਰ ਲੈਂਦੇ। ਸੋ ਏਅਰ ਇੰਡੀਆ ਨੇ ਇਹ ਨਿਊ ਦਿੱਲੀ ਤੋਂ ਲੈ ਕੇ ਵਾਸ਼ਿੰਗਟਨ DC ਤੱਕ ਦਾ ਜੋ ਉਹਨਾਂ ਦੀਆਂ ਉਡਾਨਾਂ ਚੱਲਦੀਆਂ ਸੀਆਂ, ਉਹ ਕਹਿੰਦੇ ਵੀ ਸਤੰਬਰ 1 ਤੋਂ ਉਹਨਾਂ ਨੂੰ ਇਹ ਮੁਲਤਵੀ ਕਰ ਦਿੱਤਾ ਗਿਆ। ਸਤੰਬਰ 1 ਤੋਂ ਉਡਾਨਾਂ ਜਿਹੜੀਆਂ ਸਸਪੈਂਡ ਹੋਣਗੀਆਂ। ਸੋ ਕਹਿੰਦੇ ਵੀ ਜਿਨ੍ਹਾਂ ਨੇ ਸਤੰਬਰ 1 ਤੋਂ ਬਾਅਦ ਦੇ ਵਿੱਚ ਟਿਕਟਾਂ ਬੁੱਕ ਕਰਾਈਆਂ ਹੋਈਆਂ ਨੇ, ਇਹ ਉਹਨਾਂ ਦੇ ਵੱਖਰੇ ਅਰੇਂਜਮੈਂਟ ਵੀ ਕੀਤੇ ਜਾ ਰਹੇ ਨੇ, ਰੀਫੰਡ ਲੈਣਾ ਰੀਫੰਡ ਵੀ ਲੈ ਸਕਦੇ ਨੇ।
ਜੀ।
ਸੋ ਦੇਖੋ, ਕਾਰਨ ਇਹ ਦੱਸਿਆ ਗਿਆ, ਕਹਿੰਦੇ ਕਿ ਬਹੁਤ ਸਾਰੇ ਜਿਹੜੇ ਉਹਨਾਂ ਦੇ ਜਹਾਜ਼ ਨੇ ਇਹ ਉਹਨਾਂ ਨੂੰ ਜਿਹੜਾ ਆ ਉਹਨਾਂ ਦਾ ਮੁਰੰਮਤ ਦਾ ਜਾਂ ਉਹਨਾਂ ਦੇ ਵਿੱਚ ਜਿਹੜੇ ਅਪਡੇਟ ਹੁੰਦੀਆਂ ਨੇ, ਸੋ ਉਹਦਾ ਕੰਮ ਕੀਤਾ ਜਾ ਰਿਹਾ। ਕਹਿੰਦੇ ਸਾਡੇ ਕੋਲ ਜਹਾਜ਼ਾਂ ਦੀ ਘਾਟ ਆ ਗਈ ਹੈ, ਸੋ ਇਸ ਕਰਕੇ ਇਹ ਜਿਹੜੀਆਂ ਨੇ ਉਡਾਨਾਂ ਨੂੰ ਸਸਪੈਂਡ ਕੀਤਾ ਗਿਆ ਹੈ। ਬਾਕੀ ਦੇਖੋ ਜੋ ਇਹ ਕਾਰਨ ਉਹਨਾਂ ਨੇ ਦੱਸਿਆ ਉਹ ਇਹੀ ਆ, ਇਹ ਬਾਕੀ ਕੀ ਹੋਰ ਕਾਰਨ ਹੋ ਸਕਦੇ ਨੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਜੀ।
ਪਰ ਇਹ ਜੋ ਵਾਸ਼ਿੰਗਟਨ DC ਤੋਂ ਲੈ ਕੇ ਨਵੀਂ ਦਿੱਲੀ ਤੱਕ ਜਿਹੜੀਆਂ ਉਡਾਨਾਂ ਸੀਆਂ ਏਅਰ ਇੰਡੀਆ ਦੀਆਂ, ਸੋ ਸਤੰਬਰ 1 ਤੋਂ ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ। ਵੈਸੇ ਵੀ ਇਹ ਜਿਹੜਾ ਇਹ ਪਾਕਿਸਤਾਨ ਨੇ ਏਅਰ ਸਪੇਸ ਜਿਹੜਾ ਬੰਦ ਕੀਤਾ ਹੋਇਆ ਆ, ਸੋ ਉਹਦੇ ਕਰਕੇ ਵੀ ਭੁਪਿੰਦਰ ਜੀ ਬੜੇ ਨੁਕਸਾਨ ਹੋ ਰਹੇ ਨੇ, ਘੁੰਮ ਕੇ ਜਾਣਾ ਪੈਂਦਾ ਆ, ਲੋਕਾਂ ਦੀ ਵੀ ਬੜੀ ਖੱਜਲ ਖਰਾਬੀ ਹੋ ਰਹੀ ਹੈ। ਤੇ ਬਾਕੀ ਏਅਰ ਇੰਡੀਆ ਦੇ ਜਹਾਜ਼ਾਂ ਨੂੰ ਲੈ ਕੇ, ਸਰਵਿਸ ਨੂੰ ਲੈ ਕੇ ਜਾਂ ਜਿਹੜੇ ਹੋਰ ਪਿਛਲੇ ਸਮੇਂ ਦੌਰਾਨ ਹਾਦਸੇ ਹੋਏ ਨੇ, ਸੋ ਇਹਨਾਂ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਰੋਸ ਬਹੁਤ ਹੈ। ਸੋ ਹੁਣ ਆਉਣ ਵਾਲੇ ਸਮੇਂ ਦੌਰਾਨ ਫਿਰ ਕਲੀਅਰ ਹੋਊਗਾ ਕਿ ਇਹ ਜਿਹੜੇ ਨੇ ਸੁਧਾਰ ਹੁੰਦੇ ਨੇ ਜਾਂ ਇਸ ਢੰਗ ਨਾਲ ਏਅਰ ਇੰਡੀਆ ਦਾ ਕੰਮਕਾਜ ਚੱਲਦਾ ਰਹੇਗਾ।
ਜੀ, ਧੰਨਵਾਦ ਪ੍ਰੈਣ ਸਾਹਿਬ। ਪ੍ਰੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, ਟਰੱਕ ਲੋਨ ਦੇ ਬਾਬਤ ਪ੍ਰੋਫੈਸ਼ਨਲ ਸੇਵਾਵਾਂ ਦਿੰਦੇ ਨੇ। 416 848 9698 ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਰਾਣਾ ਹੋਰਾਂ ਨਾਲ ਗੱਲਬਾਤ ਹੋ ਸਕਦੀ ਹੈ। ਪ੍ਰੈਣ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ। ਬਹੁਤ ਬਹੁਤ ਧੰਨਵਾਦ ਜੀ।